ਪੰਜਾਬੀਆਂ ਨੂੰ ਤੁਸੀਂ ਵਿਸ਼ਵ ਪੱਧਰ ਦੇ ਉੱਤੇ ਇਹ ਸਾਬਤ ਕਰਨਾ ਚਾਹੁੰਦੇ ਹੋ ਕਿ ਇਹ ਨਸ਼ੇੜੀ ਲੋਕ ਔਰ ਇਹ ਨਸ਼ੇ ਤੋਂ ਬਿਨਾ ਰਹਿ ਨਹੀਂ ਸਕਦੇ ਜੇ ਇੱਕ ਨਸ਼ਾ ਇਹਨਾਂ ਤੋਂ ਖੋਹੋਗੇ ਤੇ ਤੁਸੀਂ ਦੂਜਾ ਨਸ਼ਾ ਉਹਨਾਂ ਨੂੰ ਜਿਹੜਾ ਉਹ ਦੇਣ ਦੀ ਕੋਸ਼ਿਸ਼ ਜਿਹੜੀ ਉਹ ਕਰੋਗੇ ਕਾਂਗਰਸ ਇਸ ਗੱਲ ਦੇ ਵਾਸਤੇ ਬੁਝਿੱਦ ਕਿਉਂ ਹੈ ਕਿ ਉਹਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗਾਈ ਰੱਖਣਾ ਹੈ ਅੱਜ ਦੇ ਵਿੱਚ ਲੰਨ ਵਾਲੇ ਖਿਡਾਰੀ ਬਣ ਵਾਲਿਆਂ ਬਜੂ ਜਾਣੇ ਜਾਂਦੇ ਨੇ ਤੇ ਤੁਸੀਂ ਹਰ ਕੋਸ਼ਿਸ਼ ਕਰ ਰਹੇ ਹੋ ਕਿ ਉਹਨਾਂ ਨੂੰ ਤੁਸੀਂ ਨਸ਼ੇੜੀ ਸਾਬਤ ਕਰਕੇ ਹੀ ਰਹਿਣਾ। ਬਾਬੇ ਨਾਨਕ ਦੀ ਧਰਤੀ ਦੇ ਉੱਤੇ ਤੁਸੀਂ ਕਿਉਂ ਨਸ਼ਿਆਂ ਦਾ ਦਰਿਆ ਜਿਹੜਾ ਉਹ ਵਗਾਈ ਰੱਖਣਾ ਚਾਹੁੰਦੇ ਹੋ? ਔਰ ਤੁਸੀਂ ਇਸ ਗੱਲ ਦੇ ਵਾਸਤੇ ਬੁਝੇ ਤੋਂ ਕਿ ਜੇ ਇੱਕ ਨਸ਼ਾ ਨਹੀਂ ਤੇ ਫਿਰ ਅਸੀਂ ਗੁੱਝਾ ਜਿਹੜਾ ਉਹ ਸ਼ੁਰੂ ਕਰ ਦਿਆਂਗੇ। ਰਾਜਾ ਵੜਿੰਗ ਜੀ ਜਦੋਂ ਕੁਛ ਹਫ਼ਤੇ ਪਹਿਲਾਂ ਤੁਸੀਂ ਇਹ ਗੱਲ ਕਹੀ ਸੀ ਕਿ ਜੇ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਆਉਂਦੀ ਹੈ ਤੇ ਅਸੀਂ ਪੁੱਕੀ ਤਫੀਮ ਦੇ ਠੇਕੇ ਖੋਲਦੇ ਹਾਂਗੇ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਨਸ਼ੇ ਦਾ ਅਲਟਰਨੇਟ ਨਸ਼ਾ ਨਹੀਂ ਹੋ ਸਕਦਾ ਮੈਂ ਵੀ ਕਹ ਸੀਗਾ ਕਿ ਸ਼ਾਇਦ ਤੁਹਾਡੇ ਕੋਲੇ ਕੋਈ ਨਿੱਜੀ ਤਜਰਬਾ ਹੈ ਤੇ ਉਹ ਗੱਲ ਤੁਸੀਂ ਹੁਣ ਦੁਬਾਰਾ ਫੇਰ ਉਠਾ ਰਹੇ ਹੋ ਕਿ ਪਿਛਲੇ 6 ਮਹੀਨੇ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਕਿ ਜਿਹੜੇ ਚਿੱਟੇ ਦੇ ਉੱਤੇ ਲੱਗੇ ਨੇ ਉਹਨਾਂ ਨੂੰ ਫੀਮ ਜਾਂ ਪੁੱਕੀ ਦੀ ਜ਼ਰੂਰਤ ਹੈ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਤੁਸੀਂ ਇਸ ਗੱਲ ਦੇ ਵਾਸਤੇ ਬਜਿੱਦ ਕਿਉਂ ਕਾਂਗਰਸ ਇਸ ਗੱਲ ਦੇ ਵਾਸਤੇ ਬਜਿੱਦ ਕਿਉਂ ਹੈ ਕਿ ਉਹਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗਾਈ ਰੱਖਣਾ ਮੌਜੂਦਾ ਮਾਮ ਸਰਕਾਰ ਜਦੋਂ ਇਸ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜ ਕੇ ਬੈਠੀ ਹੋਈ ਆ ਔਰ ਇਸ ਯੁੱਧ ਨੂੰ ਅਸੀਂ ਪਿੰਡ ਪੱਦਰ ਵਾਰਡ ਪੱਦਰ ਘਰ ਘਰ ਤੱਕ ਜਿਹੜਾ ਉਭਾਇਆ ਬਜਾਏ ਇਹਦੇ ਕਿ ਤੁਸੀਂ ਜਾਂ ਤੁਹਾਡੀ ਪਾਰਟੀ ਦਾ ਵਿਰੋਧੀ ਧਿਰ ਇਹਦੇ ਵਿੱਚ ਸਾਥ ਦੇਣ ਤੁਸੀਂ ਹਰ ਉਹ ਕੋਸ਼ਿਸ਼ ਕਿਉਂ ਕਰ ਰਹੇ ਹੋ ਜਿਹਦੇ ਨਾਲ ਇਹ ਯੁੱਧ ਜਿਹੜਾ ਉਹਦੇ ਉੱਤੇ ਕਿਸੇ ਕਿਸਮ ਦੀ ਢਾਹ ਲਗੇ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਤੁਸੀਂ ਕਿਉਂ ਨਸ਼ਿਆਂ ਦਾ ਦਰਿਆ ਜਿਹੜਾ ਉਹ ਵਗਾਈ ਰੱਖਣਾ ਚਾਹੁੰਦੇ ਹੋ ਔਰ ਤੁਸੀਂ ਇਸ ਗੱਲ ਦੇ ਵਾਸਤੇ ਬੁਝੇ ਤੋਂ ਕਿ ਜੇ ਇੱਕ ਨਸ਼ਾ ਨਹੀਂ ਤੇ ਫਿਰ ਅਸੀਂ ਦੂਜਾ ਜਿਹੜਾ ਉਹ ਸ਼ੁਰੂ ਕਰ ਦੇਾਂਗੇ ਕੀ ਪੰਜਾਬੀਆਂ ਨੂੰ ਤੁਸੀਂ ਵਿਸ਼ਵ ਪੱਧਰ ਦੇ ਉੱਤੇ ਇਹ ਸਾਬਤ ਕਰਨਾ ਚਾਹੁੰਦੇ ਹੋ ਕਿ ਇਹ ਨਸ਼ੇੜੀ ਲੋਕ ਨੇ ਔਰ ਇਹ ਨਸ਼ੇ ਤੋਂ ਬਿਨਾ ਰਹਿ ਨਹੀਂ ਸਕਦੇ ਜੇ ਇੱਕ ਨਸ਼ਾ ਇਹਨਾਂ ਤੋਂ ਖੋਹੋਗੇ ਤੇ ਤੁਸੀਂ ਦੂਜਾ ਨਸ਼ਾ ਉਹਨਾਂ ਨੂੰ ਜਿਹੜਾ ਉਹ ਦੇਣ ਦੀ ਕੋਸ਼ਿਸ਼ ਜਿਹੜੀ ਉਹ ਕਰੋਗੇ ਦੁਬਾਰਾ ਤੋਂ ਸੋਚੋ ਇਸ ਸੰਬੰਧੀ ਪੰਜਾਬੀ ਜਿਹੜੇ ਨੇ ਉਹ ਆਪਣੇ ਸੁਭਾਅ ਕਰਕੇ ਜੁੱਸਿਆਂ ਕਰਕੇ ਫੌਜ ਦੇ ਵਿੱਚ ਲੜਨ ਵਾਲੇ ਖਿਡਾਰੀ ਬਣਨ ਵਾਲਿਆਂ ਵਜੋਂ ਜਾਣੇ ਜਾਂਦੇ ਨੇ ਤੇ ਤੁਸੀਂ ਹਰ ਕੋਸ਼ਿਸ਼ ਕਰ ਰਹੇ ਹੋ ਕਿ ਉਹਨਾਂ ਨੂੰ ਤੁਸੀਂ ਨਸ਼ੇੜੀ ਸਾਬਤ ਕਰਕੇ ਹੀ ਰਹਿਣਾ ਕੀ ਪੰਜਾਬੀਆਂ ਨੂੰ ਤੁਸੀਂ ਵਿਸ਼ਵ ਪੱਧਰ ਦੇ ਉੱਤੇ ਇਹ ਸਾਬਤ ਕਰਨਾ ਚਾਹੁੰਦੇ ਹੋ ਕਿ ਇਹ ਨਸ਼ੇੜੀ ਲੋਕ ਔਰ ਇੱਕ ਨਸ਼ੇ ਤੋਂ ਬਿਨਾ ਰਹਿ ਨਹੀਂ ਸਕਦੇ ਜੇ ਇੱਕ ਨਸ਼ਾ ਇਹਨਾਂ ਤੋਂ ਖੋਹੋਗੇ ਤੇ ਤੁਸੀਂ ਦੂਜਾ ਨਸ਼ਾ ਉਹਨਾਂ ਨੂੰ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕਰੀ ਉਹ ਕਰੋ ਕਾਂਗਰਸ ਇਸ ਗੱਲ ਦੇ ਵਾਸਤੇ ਬਜਿੱਦ ਕਿਉਂ ਹੈ ਕਿ ਉਹਨੇ ਪੰਜਾਬ ਦੇ ਵਿੱਚ ਨਸ਼ਿਆ ਦਾ ਦਰਿਆ ਵਗਾਈ ਰੱਖਣਾ ਹੈ ਪੋਲ ਦੇ ਵਿੱਚ ਲੜਨ ਵਾਲੇ ਖਿਡਾਰੀ ਬਣਨ ਵਾਲਿਆਂ ਬਜੂ ਜਾਣੇ ਜਾਂਦੇ ਨੇ ਤੇ ਤੁਸੀਂ ਹਰ ਕੋਸ਼ਿਸ਼ ਕਰ ਰਹੇ ਹੋ ਕਿ ਉਹਨਾਂ ਨੂੰ ਤੁਸੀਂ ਨਸ਼ੇੜੀ ਸਾਬਤ ਕਰਕੇ ਹੀ ਰਹਿਣਾ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਤੁਸੀਂ ਕਿਉਂ ਨਸ਼ਿਆਂ ਦਾ دریا ਜਿਹੜਾ ਉਹ ਵਗਾਈ ਰੱਖਣਾ ਚਾਹੁੰਦੇ ਹੋ ਔਰ ਤੁਸੀਂ ਇਸ ਗੱਲ ਦੇ ਵਾਸਤੇ ਵਿਜੇ ਤੋਂ ਕਿ ਜੇ ਇੱਕ ਨਸ਼ਾ ਨਹੀਂ ਤੇ ਫਿਰ ਅਸੀਂ ਦੂਜਾ ਜਿਹੜਾ ਉਹ ਸ਼ੁਰੂ ਕਰ ਦਿਆਂਗੇ ਰਾਜਾ ਵੜਿੰਗ ਜੀ ਜਦੋਂ ਕੁਝ ਹਫ਼ਤੇ ਪਹਿਲਾਂ ਤੁਸੀਂ ਇਹ ਗੱਲ ਕਹੀ ਸੀ ਕਿ ਜੇ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਆਉਂਦੀ ਹੈ ਤੇ ਅਸੀਂ ਪੁੱਕੀ ਤਰਫੀਮ ਦੇ ਠੇਕੇ ਖੋਲ੍ਹ ਦੇਾਂਗੇ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਨਸ਼ੇ ਦਾ ਅਲਟਰਨੇਟ ਨਸ਼ਾ ਨਹੀਂ ਹੋ ਸਕਦਾ ਮੈਂ ਵੀ ਕਹ ਸੀਗਾ ਕਿ ਸ਼ਾਇਦ ਤੁਹਾਡੇ ਕੋਲ ਕੋਈ ਨਿੱਜੀ ਤਜਰਬਾ ਹੈ ਤੇ ਉਹ ਗੱਲ ਤੁਸੀਂ ਹੁਣ ਦੁਬਾਰਾ ਫੇਰ ਉਠਾ ਰਹੇ ਹੋ ਕਿ ਪਿਛਲੇ 6 ਮਹੀਨੇ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਕਿ ਜਿਹੜੇ ਚਿੱਟੇ ਦੇ ਉੱਤੇ ਲੱਗੇ ਨੇ ਉਹਨਾਂ ਨੂੰ ਫੀਮ ਜਾਂ ਪੁਫੀ ਦੀ ਜ਼ਰੂਰਤ ਹੈ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਤੁਸੀਂ ਇਸ ਗੱਲ ਦੇ ਵਾਸਤੇ ਬਜਿੱਦ ਕਿਉਂ ਕਾਂਗਰਸ ਇਸ ਗੱਲ ਦੇ ਵਾਸਤੇ ਬਜਿੱਦ ਕਿਉਂ ਹੈ ਕਿ ਉਹਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗਾਈ ਰੱਖਣਾ ਮੌਜੂਦਾ ਮਾਨ ਸਰਕਾਰ ਜਦੋਂ ਇਸ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜ ਕੇ ਬੈਠੀ ਹੋਈ ਆ ਔਰ ਇਸ ਯੁੱਧ ਨੂੰ ਅਸੀਂ ਪਿੰਡ ਪੱਦਰ ਵਾੜ ਪੱਦਰ ਘਰ ਘਰ ਤੱਕ ਜਿਹੜਾ ਉਹ ਪਹੁੰਚਾਇਆ। ਬਜਾਏ ਇਹਦੇ ਕਿ ਤੁਸੀਂ ਜਿਹਾ ਤੁਹਾਡੀ ਪਾਰਟੀ ਦਾ ਵਿਰੋਧੀ ਧਿਰ ਇਹਦੇ ਵਿੱਚ ਸਾਥ ਦੇਣ ਤੁਸੀਂ ਹਰ ਉਹ ਕੋਸ਼ਿਸ਼ ਕਿਉਂ ਕਰ ਰਹੇ ਹੋ ਜਿਹਦੇ ਨਾਲ ਇਹ ਯੁੱਧ ਜਿਹੜਾ ਉਹਦੇ ਉੱਤੇ ਕਿਸੇ ਕਿਸਮ ਦੀ ਢਾਹ ਲੱਗੇ। ਬਾਬੇ ਨਾਨਕ ਦੀ ਧਰਤੀ ਦੇ ਉੱਤੇ ਤੁਸੀਂ ਕਿਉਂ ਨਸ਼ਿਆਂ ਦਾ ਦਰਿਆ ਜਿਹੜਾ ਉਹ ਵਗਾਈ ਰੱਖਣਾ ਚਾਹੁੰਦੇ ਹੋ ਔਰ ਤੁਸੀਂ ਇਸ ਗੱਲ ਦੇ ਵਾਸਤੇ ਬੁਝੇ ਤੋਂ ਕਿ ਜੇ ਇੱਕ ਨਸ਼ਾ ਨਹੀਂ ਤੇ ਫਿਰ ਅਸੀਂ ਦੂਜਾ ਜਿਹੜਾ ਉਹ ਸ਼ੁਰੂ ਕਰ ਦੇਾਂਗੇ ਕੀ ਪੰਜਾਬੀਆਂ ਨੂੰ ਤੁਸੀਂ ਵਿਸ਼ਵ ਪੱਧਰ ਦੇ ਉੱਤੇ ਇਹ ਸਾਬਤ ਕਰਨਾ ਚਾਹੁੰਦੇ ਹੋ ਕਿ ਇਹ ਨਸ਼ੇੜੀ ਲੋਕ ਨੇ ਔਰ ਇਹ ਨਸ਼ੇ ਤੋਂ ਬਿਨਾ ਰਹਿ ਨਹੀਂ ਸਕਦੇ ਜੇ ਇੱਕ ਨਸ਼ਾ ਇਹਨਾਂ ਤੋਂ ਖੋਹੋਗੇ ਤੇ ਤੁਸੀਂ ਦੂਜਾ ਨਸ਼ਾ ਉਹਨਾਂ ਨੂੰ ਜਿਹੜਾ ਉਹ ਦੇਣ ਦੀ ਕੋਸ਼ਿਸ਼ ਜਿਹੜੀ ਉਹ ਕਰੋਗੇ ਦੁਬਾਰਾ ਤੋਂ ਸੋਚੋ ਇਸ ਸੰਬੰਧੀ ਪੰਜਾਬੀ ਜਿਹੜੇ ਨੇ ਉਹ ਆਪਣੇ ਸੁਭਾਅ ਕਰਕੇ ਜੁੱਸਿਆਂ ਕਰਕੇ ਫੌਜ ਦੇ ਵਿੱਚ ਲੜਨ ਵਾਲੇ ਖਿਡਾਰੀ ਬਣਨ ਵਾਲਿਆਂ ਵਜੋਂ ਜਾਣੇ ਜਾਂਦੇ ਨੇ ਤੇ ਤੁਸੀਂ ਹਰ ਕੋਸ਼ਿਸ਼ ਕਰ ਰਹੇ ਹੋ ਕਿ ਉਹਨਾਂ ਨੂੰ ਤੁਸੀਂ ਨਸ਼ੇੜੀ ਸਾਬਤ ਕਰਕੇ ਹੀ ਰਹਿਣ